ਇਹ ਤੇ ਇੰਨਾ ਵੱਡਾ ਤੁਸੀਂ ਸੈਸ਼ਨ ਬੁਲਾ ਲਿਆ ਪੰਜਾਬ ਵਿਧਾਨ ਸਭਾ ਸ਼੍ਰੀ ਆਨੰਦਪੁਰ ਸਾਹਿਬ ਲੈ ਕੇ ਆਗੇ ਤੁਸੀਂ ਪਰ ਆ ਕੇ ਤੁਸੀਂ ਕਾਨੂੰਨ ਫੇਰ ਨਹੀਂ ਬਣਾਇਆ ਤੁਹਾਡੀਆਂ ਉਹਨਾਂ ਨਲਾਕੀਆਂ ਦਾ ਕਾਰਨ ਹੀ ਹੈ ਕਿ ਜਿਹੜਾ ਅੱਜ ਵੀ ਇਹ ਬੇਅਦਬੀਆਂ ਹੋ ਰਹੀਆਂ ਕਿਸੇ ਨੂੰ ਡਰ ਹੀ ਨਹੀਂ ਕਿਸੇ ਨੂੰ ਭੋਇ ਹੀ ਨਹੀਂ ਕਿਸੇ ਨੂੰ ਖੌਫ ਨਹੀਂਗਾ ਬਲਕਿ ਚੇਤਾਵਨੀ ਦੰਦੇ ਆ ਕਿ ਜੇ ਤੁਸੀਂ ਸਰਕਾਰ ਨੇ ਇਦਾਂ ਹੀ ਢੱਲਾ ਮਠਾ ਰਵਈਆ ਅਪਣਾਇਆ ਤੇ ਸਾਰੇ ਪੰਥ ਰਲ ਕੇ ਕਿਉਂਕਿ ਇਹ ਆਨੰਦਪੁਰ ਸਾਹਿਬ ਦੀ ਧਰਤੀ ਹੈ ਯੋਧਿਆਂ ਦੀ ਧਰਤੀ ਹੈ ਖਾਲਸਾ ਪੰਥ ਦੀ ਧਰਤੀ ਹੈ ਇਸ ਧਰਤੀ ਤੋਂ ਫਿਰ ਐਸੇ ਯੋਧੇ ਗੁਰੂ ਦੇ ਯੋਧੇ ਜਿਹੜੇ ਇਕੱਠੇ ਹੋ ਕੇ ਫਿਰ ਤੋਰਨਗੇ ਫਿਰ ਤੁਹਾਡੇ ਵਾਸਤੇ ਮੁਸ਼ਕਲਾਂ ਹੋ ਜਾਣੀਆਂ ਬੇਨਤੀ ਹੈ ਇਹਨਾਂ ਦੁਸ਼ਟਾਂ ਦੇ ਵਾਸਤੇ ਬੇਮਿਸਾਲ ਸਜ਼ਾ ਦਾ ਕਾਨੂੰਨ ਜਿਹੜਾ ਪੈਂਡਿੰਗ ਚੱਲਦਾ ਪਿਆ ਉਹਨੂੰ ਲਾਗੂ ਕਰੋ ਸਮਰਾਲੇ ਬੇਅਦਬੀ ਮਾਮਲੇ ਤੇ ਅੱਠੇ ਪੈ ਟੈਲ ਸੇਵਾ ਲਹਿਰ ਦੇ ਆਗੂ ਪਈ ਗੁਰਪ੍ਰੀਤ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ ਉਨਾ ਕਹੀ ਸਮਰਾਲੇ ਬੇਅਦਬੀ ਸਰਕਾਰ ਦੀ ਨਲਾਇਕੀ ਕਰਕੇ ਹੋਈ ਸਰਕਾਰ ਵੱਲੋਂ ਠੰਡੇ ਬਸਤੇ ਵਿੱਚ ਪਾਏ ਬੇਅਦਬੀਆਂ ਰੋਕੂ ਕਾਨੂੰਨ ਕਾਨ ਦੁਸ਼ਟਾਂ ਦੇ ਹੌਸਲੇ ਬੁਲੰਦ ਹੋਏ ਹਨ ਸਰਕਾਰ ਦੀ ਇਹ ਨਲਾਇਕੀ ਹੀ ਅਜਈਆਂ ਬੇਅਦਬੀਆਂ ਦਾ ਕਾਰਨ ਬਣ ਰਹੀ ਹੈ ਅਠੇ ਪੈ ਟੈਲ ਸੇਵਾ ਲੈਰ ਦੇ ਮੁਖ ਸੇਵਾਦਾਰ ਭਾਈ ਗੁਰਪ੍ਰੀਤ ਸਿੰਘ ਨੇ ਲੈਰ ਦੇ ਆਗੂਆਂ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਮੁੱਖ ਸਿੰਘਾਂ ਨਾਲ ਹੰਗਾਮੀ ਕੱਟੜਤਾ ਵਿੱਚ ਸਾਂਝੇ ਕੀਤੇ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਭਾਈ ਗੁਰਜੀਤ ਸਿੰਘ ਖਾਲਸਾ ਇਸੇ ਬੇਮਿਸਾਲ ਸਜ਼ਾ ਦੇ ਕਾਨੂੰਨ ਲਈ ਸਮਾਣਾ ਦੇ 400 ਫੁੱਟ ਉੱਚੇ ਟਾਵਰ ਤੇ ਪਿਛਲੇ 14 ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹਨ ਉਹਨਾਂ ਦੀ ਸਿਹਤ ਬਹੁਤ ਨਾਜ਼ੁਕ ਬਣੀ ਹੋਈ ਹੈ ਪਰ ਸਰਕਾਰ ਕੁੰਭ ਕਰਨ ਦੀ ਨੀਂਦ ਸੁੱਤੀ ਹੋਈ ਹੈ ਸਰਬ ਧਰਮ ਵਿਅਦਬੀ ਰੋਕੂ ਮੋਰਚਾ ਸਮਾਣਾ ਦੇ ਕੋਆਰਡੀਨੇਟਰ ਦੀਆਂ ਸੇਵਾਵਾਂ ਵੀ ਨਿਭਾਰੇ ਗੁਰਪ੍ਰੀਤ ਸਿੰਘ ਨੇ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਸਿਲੈਕਟ ਕਮੇਟੀ ਵੱਲੋਂ ਲਟਕਾਇਆ ਹੋਇਆ ਵਿਅਦਬੀ ਰੋਕੂ ਬਿੱਲ ਤੁਰੰਤ ਲਾਗੂ ਨਾ ਕੀਤਾ ਤਾਂ ਖਾਲਸਾ ਪੰਥ ਚੰਡੀਗੜ੍ਹ ਨੂੰ ਕੂਚ ਕਰਨ ਲਈ ਮਜਬੂਰ ਹੋਵੇਗਾ ਜਿਸ ਦੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੋਵੇਗੀ ਇਸ ਮੌਕੇ ਭਾਈ ਲਖਵਿੰਦਰ ਸਿੰਘ ਨੇ ਸਮਰਾਲੇ ਦੀਆਂ ਸੰਗਤਾਂ ਨਾਲ ਵਿਚਾਰ ਕਰਕੇ ਅਗਲਾ ਪ੍ਰੋਗਰਾਮ ਉਲੀਕਣ ਦੀ ਗੱਲ ਕੀਤੀ ਗਗਨੈਲ ਸਿੰਘ ਨੰਗਲ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਅਜਿਹੇ ਘਟਨਾਵਾਂ ਪੰਜਾਬ ਦਾ ਮਾਹੌਲ ਵਿਗਾੜ ਸਕਦੀਆਂ ਹਨ ਇੱਕ ਬਹੁਤ ਹੀ ਹਿਰਦੇ ਵੇਦਕ ਘਟਨਾ ਜਿਹੜੀ ਦੁਖਾਂਤ ਜਿਹੜਾ ਸਮਰਾਲੇ ਕਿਸੇ ਦੁਸ਼ਟ ਨੇ ਸਾਈਂ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੇਤਰ ਬਾਣੀ ਜਿਹੜੇ ਛੋਟੇ ਸਰੂਪ ਜਿੰਨਾ ਆਪਾਂ ਗੁਟਕਾ ਸਾਹਿਬ ਕਹਿੰਦੇ ਆ ਉਹਦੀ ਜੋ ਕੋਹਰ ਬੇਅਦਬੀ ਜਿਹੜੀ ਉੱਥੇ ਹੋਈ ਆ ਉਹਦੇ ਨਾਲ ਸ਼੍ਰੀ ਆਨੰਦਪੁਰ ਸਾਹਿਬ ਦੇ ਸਾਰੇ ਵਾਸੀਆਂ ਦਾ ਬੜਾ ਦਿਲ ਦੁਖਿਆ ਅਠੇ ਪੈ ਟਹਿਲ ਸੇਵਾ ਲਹਿਰ ਵੱਲੋਂ ਅਸੀਂ ਸਰਕਾਰਾਂ ਨੂੰ ਕਈ ਵਾਰੀ ਅਪੀਲ ਕੀਤੀ ਜਿਹੜਾ ਸਰਬ ਧਰਮ ਵਿਅਦਬੀ ਰੋਕੂ ਕਾਨੂੰਨ ਮੋਰਚਾ ਸਮਾਣੇ ਜਿਹੜਾ ਸਿੰਘ ਵੇਖੋ ਸੰਗਤ ਜੀ ਜਿਹੜਾ ਸਿੰਘ ਕਰੀਬ 14 ਮਹੀਨਿਆਂ ਤੋਂ ਟਾਵਰ ਤੇ ਚੜ੍ਹ ਕੇ ਬੈਠਾ ਕਿ ਜਿਹੜੀ ਬਹੁਤ ਨਾਜ਼ੁਕ ਹਾਲਤ ਦੇ ਵਿੱਚ ਹੈ ਸਿਹਤ ਇੰਨੀ ਖਰਾਬ ਹੋਈ ਪਈ ਹੈ ਸਰਕਾਰ ਤੋਂ ਇੱਕ ਕਾਨੂੰਨ ਮੰਗਦੇ ਪਏ ਆ ਕਿ ਜਿਹੜਾ ਕੋਈ ਦੋਖੀ ਖਾਲਸਾ ਜੀ ਜਿਹੜਾ ਕੋਈ ਦੋਖੀ ਵਿਅਦਬੀ ਕਰਦਾ ਉਹਨੂੰ ਸਖਤ ਸਜ਼ਾ ਹੋਵੇ ਸੋ ਉਹ ਸਜਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ ਇਹਦੇ ਵਾਸਤੇ ਹੁਣੇ ਗੁਰਮੁਖਾਂ ਦੇ ਨਾਲ ਇਹ ਮਤਾ ਗੁਰਮਤਾ ਕਰਕੇ ਅਸੀਂ ਸਰਕਾਰ ਨੂੰ ਫੇਰ ਬੇਨਤੀ ਕਰਦੇ ਆ ਪਿੱਛੇ ਵੀ 24 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਤੇ ਰਵਿੰਦਰ ਕੇਜਰੀਵਾਲ ਸਾਹਿਬ ਨੂੰ ਪੁੱਛਿਆ ਸੀ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਕਿ ਕੀ ਕੀਤਾ ਜੇ ਕੀ ਬਣਾਇਆ ਜੇ ਇੱਥੇ ਐਡਾ ਵੱਡਾ ਤੁਸੀਂ ਸੈਸ਼ਨ ਬੁਲਾ ਲਿਆ ਪੰਜਾਬ ਵਿਧਾਨ ਸਭਾ ਸ਼੍ਰੀ ਆਨੰਦਪੁਰ ਸਾਹਿਬ ਲੈ ਕੇ ਆ ਗਏ ਤੁਸੀਂ ਪਰ ਆ ਕੇ ਤੁਸੀਂ ਕਾਨੂੰਨ ਫੇਰ ਨਹੀਂ ਬਣਾਇਆ ਤੁਹਾਡੀਆਂ ਉਹਨਾਂ ਨਲਾਕੀਆਂ ਦਾ ਕਾਰਨ ਹੀ ਹੈ ਇਹ ਜਿਹੜਾ ਅੱਜ ਵੀ ਇਹ ਬੇਤਬੀਆਂ ਹੋ ਰਹੀਆਂ ਕਿਸੇ ਨੂੰ ਡਰ ਹੀ ਨਹੀਂ ਕਿਸੇ ਨੂੰ ਭੋਹ ਹੀ ਨਹੀਂ ਕਿਸੇ ਨੂੰ ਖੌਫ ਨਹੀਂਗਾ ਸੋ ਅਸੀਂ ਫਿਰ ਬੇਨਤੀ ਕਰਦੇ ਆਂ ਬਲਕਿ ਚੇਤਾਵਨੀ ਦੰਦੇ ਆਂ ਕਿ ਜੇ ਤੁਸੀਂ ਸਰਕਾਰ ਨੇ ਇਦਾਂ ਹੀ ਢੱਲਾ ਮੱਠਾ ਰਵਈਆ ਅਪਣਾਇਆ ਤੇ ਸਾਰਿਆ ਪੰਥ ਰਲ ਕੇ ਕਿਉਂਕਿ ਇਹ ਅਨੰਦਪੁਰ ਸਾਹਿਬ ਦੀ ਧਰਤੀ ਹੈ ਯੋਧਿਆਂ ਦੀ ਧਰਤੀ ਹੈ ਖਾਲਸਾ ਪੰਥ ਦੀ ਧਰਤੀ ਹੈ ਇਸ ਧਰਤੀ ਤੋਂ ਫਿਰ ਐਸੇ ਯੋਧੇ ਗੁਰੂ ਦੇ ਯੋਧੇ ਜਿਹੜੇ ਇਕੱਠੇ ਹੋ ਕੇ ਫਿਰ ਤੋਰਨਗੇ ਫਿਰ ਤੁਹਾਡੇ ਵਾਸਤੇ ਮੁਸ਼ਕਲਾਂ ਹੋ ਜਾਣੀਆਂ ਬੇਨਤੀ ਹੈ ਇਹਨਾਂ ਦੁਸ਼ਟਾਂ ਦੇ ਵਾਸਤੇ ਬੇਮਿਸਾਲ ਸਜ਼ਾ ਦਾ ਕਾਨੂੰਨ ਜਿਹੜਾ ਪੈਂਡਿੰਗ ਚੱਲਦਾ ਪਿਆ ਉਹਨੂੰ ਲਾਗੂ ਕਰੋ। ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰੋ ਨਹੀਂ ਤੇ ਅਗਲਾ ਪ੍ਰੋਗਰਾਮ ਅਸੀਂ ਫਿਰ ਦੇਣ ਵਾਸਤੇ ਮਜਬੂਰ ਹੋਵਾਂਗੇ। ਉਹਦੀ ਜ਼ਿੰਮੇਵਾਰ ਸਰਕਾਰ ਭਗਵੰਤਮਾਨ ਸਰਕਾਰ ਹੋएगी। ਜੇ ਖਾਲਸਾ ਪੰਥ ਵਹੀਰਾ ਘੱਟ ਕੇ ਚੰਡੀਗੜ੍ਹ ਨੂੰ ਤੁਰ ਪਿਆ ਉਹਦੇ ਤੁਸੀਂ ਜ਼ਿੰਮੇਵਾਰ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਪਿਛਲੇ ਕਈ ਦਿਨਾਂ ਤੋਂ ਤਾਂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ 350 ਸਾਲਾਂ ਦੀ ਸਤਾਪਦੀ ਦਿਹਾੜੇ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 50 ਸਾਲਾਂ 350 ਸਾਲਾਂ ਸ਼ੀਦੀ ਦਿਹਾੜੇ ਸੰਗਤਨ ਹੈ ਬਹੁਤ ਹੀ ਸ਼ਰਧਾ ਪੂਰਕ ਮਨਾਏ ਆ ਉੱਥੇ ਹੀ ਕੁਛ ਪਾਪੀ ਦੋਸ਼ ਲੋਕ ਬੇਮੁਖ ਜੋ ਲੋਕ ਹਨ ਜਿਨ੍ਹਾਂ ਨੂੰ ਸਮਝ ਨਹੀਂ ਹੈ ਉਹ ਅੱਜ ਵੀ ਗੁਰੂ ਗੁਰੂ ਸਾਹਿਬ ਦੇ ਨਾਲ ਸਮਰਾਲੇ ਦੇ ਵਿੱਚ ਘਟਨਾ ਦਾ ਪਤਾ ਲੱਗਿਆ ਜੋ ਪੋਥੀਆਂ ਦੀ ਉਹਨਾਂ ਨੇ ਗੁਰੂ ਸਾਹਿਬ ਦੀਆਂ ਦੀ ਬੇਅਦਬੀ ਕੀਤੀ ਹੈ ਬਹੁਤ ਹੀ ਮਾੜੀ ਜਿੰਨਾ ਕਹਿ ਤਾਂ ਕਿ ਵੱਦ ਤੋਂ ਵੱਧ ਘਟੀਆ ਹਰਕਤ ਹੈ ਉਹਨਾਂ ਲੋਕਾਂ ਇਨਸਾਨਾਂ ਵਾਸਤੇ ਅਗਰ ਸਰਕਾਰ ਨੇ ਕੋਈ ਇਸ ਤਰ੍ਹਾਂ ਦਾ ਬੇਅਦਬੀ ਪਿਛਲੇ ਸਮੇਂ ਜਿੰਨੀਆਂ ਹੋਈਆਂ ਹਾਂ ਕੋਈ ਸਖਤ ਕਾਨੂੰਨ ਬਣਾਇਆ ਹੁੰਦਾ ਤਾਂ ਅੱਜ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਦੀਆਂ ਆਪਾਂ ਅਨੰਤ ਪ੍ਰਸਾਰ ਦੀ ਪਵਿੱਤਰ ਧਰਤੀ ਤੋਂ ਗੁਰੂਗਿਆ ਸੰਗਤਾਂ ਸੰਗ ਸਰਕਾਰ ਨੂੰ ਅਪਰੋਜ ਔਰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਤਰ੍ਹਾਂ ਦੇ ਜੋ ਦੁਸ਼ਟ ਪਾਪੀ ਲੋਕ ਹਨ ਅਣਜਾਣ ਲੋਕ ਹਨ ਜਿਨ੍ਹਾਂ ਨੂੰ ਪਰਮਾਤਮਾ ਦਾ ਗੁਰੂ ਸਾਹਿਬ ਦਾ ਡਰ ਭੈ ਨਹੀਂ ਹੈ ਜੋ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹਨ ਸਖਤ ਸਖਤ ਕਾਨੂੰ ਬਣਾਇਆ ਜਾਵੇ ਤਾਕੇ ਆਹਨ ਸਾਹਮਣੇ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ ਜੀ ਸਰਕਾਰ ਨੂੰ ਆਪਾਂ ਫੇਰ ਪ੍ਰੋਜੋਰ ਅਪੀਲ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ